ਮਈ ਮਹੀਨੇ ਕਾਫੀ ਕਿਸਾਨ ਭਰਾਵਾਂ ਦੀਆਂ ਪਨੀਰੀਆਂ ਨੇ ਜਿਹੜਾ ਜਰਮੀਨੇਸ਼ਨ ਨਹੀਂ ਲੈਤਾ। ਆਪਾਂ ਨੇ ਆਪਦੇ ਖੇਤ ਦੇ ਵਿੱਚ PR 118 ਪਨੀਰੀ ਵੀ ਬੀਜੀ ਹੈ ਤੇ ਮੁੱਛਲ 1401 ਵੀ ਬੀਜੀ ਹੈ ਤੇ 29 ਮਈ ਨੂੰ PR 131 ਦੀ ਪਨੀਰੀ ਦੀ ਕਿਆਰੀ ਤਿਆਰ ਕਰਕੇ ਜਿਹੜਾ ਬੀਜ ਦਾ ਛਿੱਟਾ ਵੀ ਦਿੱਤਾ। ਉਹ ਜਿਹੜੀ ਇੱਕ ਸਾਈਡ ਵੀਡੀਓ ਦੇਖ ਲਓ, ਉਹ ਜਰਮੀਨੇਸ਼ਨ ਵੀ ਲੈ ਚੁੱਕੀ ਹੈ। ਅੱਜ 6 ਜੂਨ ਹੋ ਗਈ, 29 ਮਈ ਨੂੰ ਸਵੇਰ ਮਾਰਨਿੰਗ ਟਾਈਮ ਜਿਹੜਾ ਆਪਾਂ ਨੇ ਛਿੱਟਾ ਦਿੱਤਾ। ਕਾਫੀ ਕਿਸਾਨ ਭਰਾ ਕਹਿ ਰਿਹਾ, ਬਾਈ ਸਵੇਰ ਦੇ ਟਾਈਮ ਪਨੀਰੀ ਦਾ ਛਿੱਟਾ ਦਿੱਤਾ, ਕਾਮਯਾਬ ਨਹੀਂ, ਉਹ ਜਰਮੀਨੇਸ਼ਨ ਨਹੀਂ ਲੈਂਦੀ। ਉਹਦੇ ਵਿੱਚ ਬਾਈ ਕਾਰਨ ਕੀ ਹੈ? ਘੱਟੋ ਘੱਟ ਜਿਵੇਂ ਹੁਣ ਤਾਂ ਦੇਖੋ ਬਈ ਠੰਡ ਹੋ ਗਈ, ਬਾਰਿਸ਼ ਪੈ ਗਈ, ਜਿਹੜੇ ਏਰੀਏ ਦੇ ਵਿੱਚ ਬਾਰਿਸ਼ਾਂ ਘੱਟ ਪਈਆਂ ਨੇ, ਪਨੀਰੀਆਂ ਦਾ ਹੁਣ ਵੀ ਛਿੱਟਾ ਦੇ ਰਿਹਾ। ਘੱਟੋ ਘੱਟ ਤੁਸੀਂ ਬੀਜ ਨੂੰ 25 ਤੋਂ 30 ਘੰਟੇ, ਕਹਿਣ ਦਾ ਭਾਵ ਇੱਕ ਦਿਨ ਲਈ ਕਿਸੇ ਭਾਂਡੇ ਦੇ ਵਿੱਚ ਭਿਉਂ ਕੇ ਰੱਖ ਦਿਓ ਜਾਂ ਕਿਸੇ ਡਰੰਮ ਦੇ ਵਿੱਚ ਬੀਜ ਨੂੰ ਖੁੱਲ੍ਹਾ ਛੱਡ ਦਿਓ। 24 ਘੰਟਿਆਂ ਬਾਅਦ, 25 ਘੰਟਿਆਂ ਬਾਅਦ ਬੀਜ ਨੂੰ ਬਾਹਰ ਕੱਢ ਲਓ। ਕੱਢ ਕੇ ਖੱਦਰ ਦੇ ਗੱਟੇ ਵਿੱਚ ਪਾ ਕੇ ਕਿਸੇ ਵਧੀਆ ਛਾਂ ਦੇ ਵਿੱਚ ਰੱਖ ਦਿਓ। ਉੱਪਰ ਦਿਨ ਦਿਨ ਦੇ ਵਾਰ ਦੋ ਤਿੰਨ ਵਾਰੀ ਛਿੱਟੇ ਮਾਰੋ। ਕਹਿਣ ਦਾ ਭਾਵ 7-8 ਘੰਟੇ ਉਹਨੂੰ ਖੱਦਰ ਦੇ ਗੱਟੇ ਦੇ ਵਿੱਚ ਭਿਉਂ ਕੇ ਰੱਖੋ ਤੇ ਸਵੇਰ ਦੇ ਟਾਈਮ ਤੁਸੀਂ 5 ਵਜੇ, 6 ਵਜੇ, 7 ਵਜੇ ਤੱਕ ਜਿਹੜਾ ਤੁਸੀਂ ਛਿੱਟਾ ਲਗਾ ਦਿਓ। ਕਾਰਨ ਕੀ ਬਈ, ਆਪਣੇ ਜਿਹੜੀ ਲਾਈਟ ਸੀ ਮੋਟਰਾਂ ਦੀ, ਸਵੇਰ ਦੇ ਟਾਈਮ ਲਾਈਟ ਆਉਂਦੀ ਸੀਗੀ, ਉਹਦੇ ਕਰਕੇ ਆਪਾਂ ਪਨੀਰੀ ਦਾ ਛਿੱਟਾ ਸਵੇਰ ਵੇਲੇ ਹੀ ਦਿੰਦੇ ਸੀਗੇ। ਤੇ ਛਿੱਟਾ ਦੇਣ ਤੋਂ ਬਾਅਦ ਬਈ ਦੂਹਰਾ, ਤੀਹਰਾ, ਚੌਰਾ ਛਿੱਟਾ ਦਿਓ ਬਰੀਕ ਹੱਥ ਦਾ। ਉਸ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਤੰਗਲੀ ਜਿਹੜੀ ਮਾਰਨੀ ਆ, ਤੰਗਲੀ ਮਾਰਨ ਦੇ ਨਾਲ ਜਿਹੜੀ ਭੁਰਭੁਰੀ ਮਿੱਟੀ ਹੁੰਦੀ ਹੈ ਬੀਜ ਦੇ ਉੱਪਰ ਜਿਹੜੀ ਵਿਛ ਜਾਂਦੀ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਾਣੀ ਵਗੈਰਾ ਲਾ ਦਿੰਦੇ ਹਾਂ। ਜੇ ਕੋਈ ਤੁਹਾਡੇ ਨਦੀਨ ਵਗੈਰਾ ਹਰੇ ਹੁੰਦੇ ਆ ਤਾਂ ਉਹਦੇ ਲਈ ਤੁਸੀਂ ਜਿਵੇਂ ਸਾਥੀ ਵਾਲੀ ਪੁੜੀ ਆਉਂਦੀ ਹੈ, 20 ਗ੍ਰਾਮ ਦਾ ਪੌਚ, 10 20 ਗ੍ਰਾਮ ਦਾ ਪੌਚ ਇੱਕ ਕਨਾਲ ਦੇ ਵਿੱਚ ਪੈਂਦਾ, ਮਿੱਟੀ ਦੇ ਵਿੱਚ ਮਿਲਾ ਕੇ ਤੁਸੀਂ ਪਾਣੀ ਭਰੀ ਦੇ ਵਿੱਚ ਛਿੱਟਾ ਜਿਹੜਾ ਲਾ ਸਕਦੇ ਹੋ। ਪਾਣੀ ਲਾਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਉਹਦਾ ਛਿੱਟਾ ਜਿਹੜਾ ਪ੍ਰੋਪਰ ਪੂਰੇ ਸੁਚੱਜੇ ਢੰਗ ਦੇ ਨਾਲ ਜਿਹੜਾ ਛਿੱਟਾ ਦੇਣਾ। ਪਨੀਰੀ ਪੰਜਵੇਂ ਛੇਵੇਂ ਦਿਨ ਵਧੀਆ ਜਰਮੀਨੇਸ਼ਨ ਲੈ ਗਈ। ਅੱਜ 6 ਤੇ 3 ਨੌਵੇਂ ਦਿਨ ਪਨੀਰੀ ਦੀ ਤੁਸੀਂ ਗਰੋਥ ਦੇਖ ਲਓ ਇੱਕ ਸਾਈਡ ਤੇ। ਕੋਈ ਇਹਦੇ ਵਿੱਚ ਆਪਾਂ ਨੇ ਜਿਹੜੀ ਹਾਲੇ ਤੱਕ ਯੂਰੀਆ ਵਗੈਰਾ ਨਹੀਂ ਦਿੱਤੀ, ਕੋਈ ਆਪਾਂ ਜਿਹੜੀ ਥੱਲੇ ਦੇ ਖਾਦ ਵਗੈਰਾ ਨਹੀਂ ਪਾਈ। ਕਾਰਨ ਕੀ, ਕੱਸੀ ਦਾ ਜਿਹੜਾ ਨਹਿਰੀ ਪਾਣੀ ਲੱਗਦਾ। ਨੌਵੇਂ ਦਸਵੇਂ ਦਿਨ ਤੁਸੀਂ ਜਾ ਕੇ ਜਿਹੜੀ ਉਹਦੇ ਵਿੱਚ ਯੂਰੀਆ ਮਾੜੀ ਮੋਟੀ ਪਾ ਸਕਦੇ ਹੋ, ਨਹੀਂ ਸਵੇਰ ਦੇ ਟਾਈਮ ਪਾਣੀ ਲਾਓ ਪਨੀਰੀ ਦਾ ਪਾਣੀ ਇੱਕ। ਜੇ ਤੁਹਾਨੂੰ ਲੱਗੇ ਵੀ ਦਿਨ ਵੇਲੇ ਲੋ ਜ਼ਿਆਦਾ ਚੱਲਦੀ ਹੈ ਤਾਂ ਪਨੀਰੀ ਦਾ ਪਾਣੀ ਕੱਢ ਦਿਓ, ਨਹੀਂ ਪਾਣੀ ਨੂੰ ਖੜ੍ਹਾ ਰਹਿਣ ਦਿਓ। ਤੇ ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਕੋਈ ਬਾਹਲੀ ਸਿਆਣਪ ਵਰਤੀ, ਪਰ ਮੈਂ ਆਪਾਂ ਆਪਦੇ ਖੇਤ ਦਾ ਤਜਰਬਾ ਤੁਹਾਡੇ ਨਾਲ ਜਿਹੜਾ ਸਾਂਝਾ ਵੀ ਕੀਤਾ। ਕਾਫੀ ਕਿਸਾਨ ਭਰਾਵਾਂ ਨੇ ਮਲਚਿੰਗ ਰਾਹੀਂ ਵੀ ਪਨੀਰੀਆਂ ਜਿਹੜੀਆਂ ਬੀਜੀਆਂ ਨੇ, ਪਨੀਰੀਆਂ ਕਾਫੀ ਹਰੀਆਂ ਹੋਈਆਂ ਨੇ। ਵਿੱਚ ਕਿਸਾਨ ਭਰਾ ਸੁੱਕੇ ਬੀਜ ਦਾ ਬਈ ਛਿੱਟਾ ਦੇ ਰਿਹਾ, ਉੱਤੋਂ ਪਾਣੀ ਲਾ ਦਿੰਦੇ ਆ, ਉੱਥੇ ਜਰਮੀਨੇਸ਼ਨ ਬਹੁਤ ਘੱਟ ਹੁੰਦਾ।
ਕਿਉਂਕਿ ਰੇਤਾ ਘੱਟ ਪੈਂਦਾ ਪਨੀਰੀ 'ਤੇ, ਪਾਣੀ ਦੇ ਨਾਲ ਪਨੀਰੀ ਫਿਰ ਕਈ ਵਾਰ ਪਾਣੀ ਸੁੱਕਣ ਤੋਂ ਬਾਅਦ ਜਿਹੜੀ ਨੰਗੀ ਹੋ ਜਾਂਦੀ, ਉੱਥੇ ਜਰਮੀਨੇਸ਼ਨ ਬਹੁਤ ਘੱਟ ਹੁੰਦਾ। ਇਸ ਤਰੀਕੇ ਨਾਲ ਹੀ ਤਿੰਨ ਕਿਆਰੀਆਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੀਆਂ ਨੇ, ਤਿੰਨੇ ਕਿਆਰੀਆਂ ਅਲੱਗ-ਅਲੱਗ ਟਾਈਮ ਦੇ ਲਈ ਬੀਜੇ ਨੇ। PR 118 ਪਹਿਲਾਂ ਬੀਜੀ 16-17 ਮਈ ਨੂੰ, 21-22 ਮਈ ਨੂੰ ਆਪਾਂ ਨੇ ਮੁੱਛਲ ਚੋਂ ਸਿੱਕ ਦੀ ਪਨੀਰੀ ਬੀਜੀ ਅਤੇ 29 ਮਈ ਨੂੰ ਸੁਬਾਹ ਟਾਈਮ ਸੁਬਾਹ ਸਵੇਰੇ 6:30 ਵਜੇ ਜਿਹੜਾ ਪਨੀਰੀ ਦਾ ਆਪਾਂ ਨੇ ਛਿੱਟਾ ਦਿੱਤਾ। 24-25 ਘੰਟੇ ਭਿਉਂ ਕੇ ਰੱਖੀ, ਉਸ ਤੋਂ ਬਾਅਦ 5-7 ਘੰਟੇ ਖੱਦਰ ਦੇ ਗੱਟੇ ਦੇ ਵਿੱਚ ਰੱਖੀ। ਕਿ ਜੇ ਕੋਈ ਤੁਸੀਂ ਸੀਡ ਟਰੀਟਮੈਂਟ ਕਰਨਾ ਚਾਹੁੰਦੇ ਹੋ ਤਾਂ ਕਰ ਵੀ ਸਕਦੇ ਹੋ, ਜਿਵੇਂ 12 63 ਮੈਥਾਈਲ ਵੈਸਟਰਨ, ਜਾਂ ਜਿਵੇਂ ਆਪਣੇ ਕਿਸਾਨ ਭਰਾ ਸਪਰਿੰਟ ਗੋਲਡ ਲਾਉਂਦੇ ਆ, ਕਿਉਂਕਿ ਕਿਸੇ ਦੇ ਵਿੱਚ ਕਾਰਬਨਿਜ਼ਮ ਹੈ, ਕਿਸੇ ਦੇ ਵਿੱਚ ਮੈਨਕੋਜਬ ਹੈ, ਕਿਉਂਕਿ ਸਾਰੀਆਂ ਦੇ ਵਿੱਚ ਇੱਕ ਤਰ੍ਹਾਂ ਦੇ ਹੀ ਫੰਗੀਸਾਈਡ ਹੈ, ਕਿਸੇ ਦੇ ਵਿੱਚ ਥੈਪੋਨਾਈਡ ਮਿਥਾਈਲ 70% ਹੈ। ਕਿਸਾਨਾਂ ਦੇ ਤਜਰਬੇ ਅਲੱਗ-ਅਲੱਗ ਹੈ। ਮੈਂ ਤੁਹਾਡੇ ਸਾਹਮਣੇ ਅੱਜ ਆਪਦਾ ਖੁਦ ਦਾ ਤਜਰਬਾ ਸਾਂਝਾ ਕੀਤਾ ਅਤੇ ਤਜਰਬਾ ਵੀ ਤੁਹਾਡੇ ਸਾਹਮਣੇ ਦਿਖਾਇਆ। ਅਤੇ ਵੀਡੀਓ ਕਿੱਦਾਂ ਲੱਗੀ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਤੁਸੀਂ ਕਿਹੜੀਆਂ ਕਿਹੜੀਆਂ ਇਸ ਸਾਲ ਪਨੀਰੀਆਂ ਬੀਜੀਆਂ ਨੇ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਸ਼ੋਰਟ ਟਾਈਮ ਦੀਆਂ ਵੈਰਾਈਟੀਆਂ ਦਾ ਵੀ ਜਿਹੜਾ ਤੁਹਾਡੇ ਸਾਹਮਣੇ ਜਿਹੜਾ ਜ਼ਿਕਰ ਸਾਂਝਾ ਕਰਾਂਗੇ। ਧੰਨਵਾਦ। ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜਿਹੜਾ ਜ਼ਰੂਰ ਕਰਿਆ ਕਰੋ।